ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆ ਚੁੱਕੇ ਨੇ ਵਧੀਆ। ਇੱਕ ਤੋਕੜ ਗੱਭਣ ਝੋਟੀ ਹਰਿਆਣੇ ਦੀ ਵਧੀਆ ਵਿਖਾਉਂਦੇ ਆ, ਇੱਕ ਉੱਚੇ ਬੱਚੇ ਦੀ ਤੇ ਇੱਕ ਤਾਜ਼ੀ ਸੂਈ ਮੈਂਹ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ।
ਹੋਰ ਭੋਲਾ ਜੀ?
ਵਧੀਆ ਵੀਰ ਜੀ।
ਮਾਣਾ ਠੀਕ ਠਾਕ?
ਸਭ ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ ਬਾਈ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ, ਹਾਂਜੀ।
ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਜੀ।
ਤੇ ਮਾਲ ਵੀਰ ਜੀ ਪਹਿਲਾਂ ਸਾਰਾ ਘੱਲ ਦਿੱਤਾ ਵਾ।
ਹਾਂਜੀ, ਹਾਂਜੀ।
ਝੋਟੀਆਂ ਕੱਲ੍ਹ ਵੀ ਚੰਗੀਆਂ ਸੀ।
ਠੀਕ ਹੈ ਜੀ।
ਸਾਰਾ ਪਹਿਲਾਂ ਮਾਲ ਵੇਚ ਗਿਆ ਜਿਹੜਾ ਦਿਨਾਂ ਦੋਵਾਂ ਦਿਨਾਂ ਵੀਡੀਓ ਦੇ ਵਿੱਚ ਹੀ।
ਹਾਂਜੀ, ਹਾਂਜੀ।
ਲਗਾਤਾਰ ਹੀ ਵੀਡੀਓ ਚੱਲੀਆਂ।
ਠੀਕ ਹੈ ਜੀ।
ਤੇ ਮਹੀਆਂ ਅੱਜ ਬਿਲਕੁਲ ਜਾਇਜ਼ ਭਾਅ ਦੇ ਨਾਲ ਆ।
ਹਾਂਜੀ।
ਤੇ ਮੁੱਲ ਵੀਰ ਜਾਇਜ਼ ਜਾਇਜ਼, ਬਿਲਕੁਲ ਜਾਇਜ਼।
ਹਾਂਜੀ।
ਇੱਕ ਝੋਟੀ ਤੋਕੜ ਗੱਭਣ ਚੰਗੀ ਹਰਿਆਣੇ ਦੀ।
ਠੀਕ ਹੈ ਜੀ।
ਤੇ ਇੱਕ ਉੱਚੇ ਬੱਚੇ ਦੀ ਝੋਟੀ।
ਇੱਕ ਉੱਚੇ ਬੱਚੇ ਦੀ।
ਇੱਕ ਤਾਜ਼ੀ ਸੂਈ ਮੈਂਹ।
ਠੀਕ ਹੈ ਜੀ।
ਆ ਤਾਜ਼ੀ ਸੂਈ ਆ ਮਹੀਂ, ਕੱਲ੍ਹ ਵੀ ਵੀਰ ਮਹੀਂ ਬੜੇ ਲੋਕਾਂ ਮੰਗੀ ਵੀਰਾਂ ਭਰਾਵਾਂ।
ਠੀਕ ਹੈ, ਵੱਡੀ ਮੱਝ।
ਵੱਡੀ ਮਹੀਂ ਤੇ।
ਠੀਕ ਹੈ ਜੀ।
ਮਹੀਂ ਵੀਰ ਜਬਰ ਇੱਧਰ, ਇਹ ਦੇਸੀ ਮਹੀਆਂ ਵੀਰ ਬੜੀਆਂ ਬੜੀਆਂ ਜਬਰ ਇਹ ਸਾਂਭੀਆਂ ਲੋਕਾਂ।
ਵੀ ਸਾਂਭੀਆਂ ਵੀ ਦੁੱਧ ਵਾਲੇ।
ਪੁੱਠਾ।
ਟੈਂਕੀ ਆ ਦੁੱਧ ਵਾਲੇ ਦੇ।
ਦੁੱਧ ਮਹੀਂ ਵੀਰ 13-14 ਕਿਲੋ ਕੱਢੂ।
ਵੇਖੋ ਜੀ, ਪੇਟ ਪੁੜੇ ਦੀ ਵੇਖੋ, ਮੈਂਹ ਬਹੁਤ ਸਾਫ਼ ਤੇ ਸੁਥਰੀ।
ਪਰ ਮਹੀਂ ਦੀ ਇੱਕ ਸਿਫਤ ਵੀਰ ਹੈਗੀ।
ਪੂਰੇ ਚੁਗਾਟੇ ਗੁੱਠੇ ਆ ਬਰਾਬਰ।
ਜਿੰਨੀ ਮਹੀਂ ਦੇ ਵਿੱਚ ਜਾਨ ਹੈ ਨਾ ਵੀਰ।
ਹਾਂਜੀ।
ਹਿਸਾਬ ਨਾਲ ਸੜਕ ਤੇ ਗੱਡੀ ਲਾਈ।
ਸੜਕ ਤੇ।
ਜਿੰਨਾ ਮਹੀਂ ਦੇ ਥਣ ਤੇ ਚੱਡਾ ਤੇ ਲੇਵਾ।
ਆਹੋ, ਆਹੋ।
ਬਿਲਕੁਲ ਤਾਜ਼ੀ ਸੂਈ ਆ ਵੀਰ, ਕੱਲ੍ਹ ਦੀ ਰਾਤ ਦੀ।
ਠੀਕ ਹੈ ਜੀ। ਤੇ ਕੱਲ੍ਹ ਰਾਤ ਦੀ ਸੂਈ ਆ, ਇਹ ਜੋ ਪ੍ਰੋਪਰ ਪਈ ਆ, ਵਧੀਆ ਮੈਂਹ ਜਿਹਨੂੰ ਕਹਿੰਦੇ ਨਾ ਵੀ ਸੋਹਣੀ।
ਦੁੱਧ ਮਹੀਂ ਵੀਰ।
ਜਰਸੀ ਮੱਝ, ਜਰਸੀ।
ਦੁੱਧ 13-14 ਕਿਲੋ ਵਧੀਆ ਭਰਨ ਵਾਲੀ, ਪਰ ਥੱਲੇ ਥੱਪੇ ਲਾਏ ਮਹੀਂ।
ਠੀਕ।
ਠੰਡੀ ਬੜੀ।
ਪਾਂਡੀ ਪਾਈ।
ਠੀਕ ਹੈ। ਚਵਾਈਆਂ ਚੁਵਾਈਆਂ ਐ ਪੋਲੀਆਂ ਗਈਆਂ।
ਹਾਂ, ਇੱਕ ਨੰਬਰ ਵੀਰ।
ਠੀਕ ਹੈ ਵੀਰ ਜੀ। ਪੂਰੀ ਧੜੱਲੇਦਾਰ ਮੈਂਹ ਆ, ਵਧੀਆ ਦੁੱਧ।
14 ਕਿਲੋ ਦੁੱਧ ਵੀਰ ਮਹੀਂ ਕੋ ਚੋਇਆ ਆ।
ਕੁਆਲਿਟੀ ਵਾਲੀ। ਠੀਕ ਹੈ।
ਵਧੀਆ ਚਵਾ।
ਠੀਕ ਹੈ। ਉਹ ਛੋੜ ਹੀ ਹੈਗਾ ਭਾਪੇ ਦਾ ਪਾਵਾਂਗੇ।
ਹਾਂ ਵੀਰ, ਪਰ ਮਹੀਂ ਜਾਨ ਬੜੀ ਆ ਮਹੀਂ ਚ।
ਵੇਖੋ ਜੀ, ਮੈਂਹ ਲੇਵੇ ਕੁਆਲਿਟੀ ਦੀ ਜਿਹਨੂੰ ਕਹਿੰਦੇ ਨਾ।
ਵੇਖਿਆ ਦੇਖ ਪੈਂਦੀ ਜਿਹੜੀ ਮਹੀਂ ਦੁੱਧ ਵਾਲੀ ਵੀਰ ਜਾਂਦੀ ਕੀ ਚੀਜ਼ ਕੀ ਮਹੀਂ।
ਸੁੰਦਰਾ ਲੱਗੀ ਆ। ਬਿਲਕੁਲ ਜੀ, ਵੇਖੋ ਠੰਡੀ ਕਰਮਾਂ ਵਾਲੀ ਬਹੁਤ ਜ਼ਿਆਦਾ। ਵੇਖੋ ਜੀ, ਇਹੋ ਜਿਹੀਆਂ ਚੀਜ਼ਾਂ ਲੱਭਦੀਆਂ ਜੀ।
ਮਾਂ ਵੇ ਇੱਕ ਨੰਬਰ।
ਠੀਕ।
ਪੂਰੀ ਠੰਡੀ ਆ ਕੇ ਮਹੀਂ ਵੇ।
ਵੇਖੋ ਜੀ, ਬੱਚਿਆਂ ਤੋਂ ਬਿਨਾਂ ਹੀ ਜਿੱਦਾਂ ਮਰਜ਼ੀ ਪਾਓ।
ਇਹ ਸਮਝੋ ਜਿਹੜੀ ਮੈਂਹ ਇਦਾਂ ਦੀ ਉੱਚੀ ਗਾਈ ਹੁੰਦੀ।
ਦੇਖ ਲਓ। ਗਾਈ ਨਾੜੂ ਦੇ ਨਾਲ ਦੇ ਸੂਈ ਤਾਜੀ। ਕੱਟੀ ਦੀ ਕੱਟਾ? ਕੱਟਾ?
ਕਟਾ।
ਕਟਾ ਆ ਗਿਆ। ਦੇਖੋ ਜੀ, ਅਗਰ ਅੱਗੋਂ ਥਣ ਵਿਖਾ ਦਈਏ। ਕਰੋ ਚੈੱਕ।
ਪਰ ਮਹੀਂ ਦੀ ਵੀਰ ਬਾਡੀ ਬੂਡੀ ਸਾਰੀ ਵਧੀਆ ਅਸਲ ਮਹੀਂ।
ਸਾਈਡ ਤੇ।
ਦੁੱਧ ਵਾਲੀ ਵੀਰ ਮਹੀਂ ਪਤਲੀ ਚਮੜੀ ਦੀ ਹੈ।
ਠੀਕ ਹੈ ਜੀ।
ਦੁੱਧ ਵੀਰ 14 ਕਿਲੋ ਭਰਨ ਵਾਲੀ।
ਕਰੋ ਚੈੱਕ ਆਲੇ ਦੁਆਲੇ ਸਾਰੀ ਪੂਰੀ ਸਾਫ਼ ਸੁਥਰੀ।
ਜਾਇਜ਼।
ਦੱਸੋ ਬਾਈ, ਕੀ ਪ੍ਰਾਈਸ?
ਮੁੱਲ ਇੱਕ ਪੰਜ ਤੇ ਲੱਖ ਚੋਂ ਵੀ ਦੋ ਛੱਡ ਦਾਂਗੇ।
ਲੱਖ ਚੋਂ ਦੋ?
ਲੱਖ ਚੋਂ ਦੋ।
ਕਰ ਦੋ ਹੋਰ ਮਾਣ।
ਕਰ ਦੋ, ਕਰ ਦੋ, ਖੁੱਲਾ ਕਰ ਦੋ।
ਕਰ ਦੋ ਵੀਰ ਜੀ ਆਪ ਜੀ।
95,000 ਦੀ ਮਹੀਂ। ਹਾਂ ਹਾਂ
95 ਦੀ।
95 ਦੀ।
ਨਾ, ਪਰ
ਲਓ ਜੀ, 95,000 ਦੀ ਬਾਈ ਕਹਿੰਦਾ।
ਬਿਲਕੁਲ ਜਾਇਜ਼।
95,000 ਦੀ ਵੀਰ, ਪਰ ਇੱਕ 15 ਤੋਂ ਘਰ ਵਾਲੀ ਨਹੀਂ ਮਹੀਂ ਟੁੱਟਦੇ ਇਦਾਂ ਦੀ ਮਹੀਂ, ਜਿਹੜੀ ਗੱਲ ਆ ਜਾਇਜ਼ ਆ ਬਿਲਕੁਲ।
ਸਹੀ ਗੱਲ ਹੈ। ਦੇਖੋ ਜੀ, ਮੈਂ ਬਹੁਤ ਸਾਫ਼, ਜਿਹਨੂੰ ਕਹਿੰਦਾ ਗਾਗਰ ਮੈਂ ਉਹ ਆ ਲੇਵੇ, ਦੁੱਧ ਨੂੰ ਟੱਕੇ ਜੜੂਗੀ, ਪਰ ਵੰਡਾ ਨੂੰ ਜਾਂ ਮਿਲੇ ਰਿੰਨ ਕੇ।
ਮੈਂ ਨਾ ਵੀਰ ਜੇ
ਵੰਡ ਵੀਰ ਜੀ ਇਹੋ ਜੀ ਮੈਂ 10 ਕਿਲੋ ਵੰਡ ਪਾਈ ਜਾਵੇ, 14 15 14 15 ਕਿਲੋ ਦੁੱਧ ਕੀ ਕਹਿੰਦਾ ਇਹੋ ਜੀ ਮੈਂ।
ਇਹ 14 15 ਆ ਵੇ ਸਰੀਰ ਵੇ ਮਹੀਂ ਦਾ, ਆ
ਨਾਲੇ ਸਸਤਾ, ਨਾਲੇ ਸਸਤਾ ਪੈਂਦਾ ਵੰਡ ਰਹਿਣ ਵਾਲਾ,
ਹਾਂਜੀ।
ਚਮੜੀ ਵੇ ਵੀਰ, ਆ ਵੇ ਮਹੀਂ ਦੀ ਚਮੜੀ ਵੇਖੀ, ਦੁੱਧ ਵਾਲੀ ਮਹੀਂ
ਨਾਲੇ ਦੁੱਧ ਜ਼ਿਆਦਾ। ਵੇਖੋ ਜੀ, ਦੁੱਧ ਵਾਲੇ ਟੈਂਕੀ ਆ ਦੇ। ਠੀਕ ਹੈ ਬਾਈ, ਬਹੁਤ ਸਾਫ ਸੁਥਰੇ ਵਧੀਆ ਰੇਟ ਬਾਈ ਦਾ, ਤੇ ਬਾਈ 95,000 ਦੇਵਾਂਗੇ। ਤੇ ਬਾਈ ਜੇ ਕੋਈ ਘਰ ਆ ਵੀ ਚੱਲ ਗਿਆ, ਮਾਣ ਕਰਦੇ ਹੋਰ?
ਕਰਦਾ ਨਹੀਂ ਵੀਰ ਜੀ ਥੋੜਾ ਬੜਾ।
ਹੋ ਜਾਊਗਾ।
ਹੋਰ ਮਾਣ ਕਰ ਦਾਂਗੇ।
ਆ ਵੇਖ ਵੀਰ ਝੋਟੀ
95,000 ਦਾ ਪੱਕੀ ਜਸ ਨੋ।
ਬਿਲਕੁਲ ਵੇਖ, ਅਸਲ ਚੀਜ਼ ਹੈ ਝੋਟੀ, ਬੱਚਾ ਮਗਰ ਕੱਟਾ ਆ ਤੇ ਨਾ ਮਹੀਨੇ ਲਾ ਲੇ, ਕੋਈ ਚੌਵਾਂ ਹੀ ਸੂਈ ਲਾ ਲੇ, ਦੁੱਧ 8 ਕਿਲੋ 7 ਪੱਕਾ ਹੋਊਗਾ।
ਠੀਕ ਹੈ, ਕਟਾ ਗਿਆ, ਵਿਖਾ ਦਿੰਦੇ। ਠੀਕ ਹੈ ਜੀ, ਝੋਟੀ ਵੇਖੋ ਜੀ, ਸਾਫ ਸੁਥਰੀ, ਬਿਲਕੁਲ ਸਾਫ।
ਤੇ ਝੋਟੀ ਸਾਫ ਵੇਖ ਕੇ ਨਹੀਂ ਵੀ ਨਿੱਕਾ ਜਿਹਾ ਦਾਣਾ ਘਰ ਚ ਰੱਖਣ ਵਾਲਾ,
ਹਾਂਜੀ ਹਾਂਜੀ, ਲੈ ਵੀਰ ਜੀ, ਝੋਟੀ ਵੇਖੋ ਕਿੰਨੀ ਵਧੀਆ ਸਾਂਭੀ।
ਪਰ ਸਾਂਭੀ ਵੇਖ ਵੀਰ ਕਿਸੇ ਨੇ ਝੋਟੀ ਕਿੰਨੀ ਵੀਰ, ਪਹਿਲਣ ਝੋਟੀ ਇਹ ਛਿੱਗੀ ਆ ਮੂੰਹ,
ਠੀਕ ਹੈ,
ਪਹਿਲਾਂ ਹੀ ਝੋਟੀ ਨੂੰ ਏਡਾ ਥਣ ਲੱਗਦਾ ਜਿੱਦਾਂ ਇਹਨੂੰ ਥਣ ਲੱਗਾ।
ਠੰਡੀ ਬੜੀ ਵੀਰ।
ਦੇਖੋ ਬਹੁਤ ਸੋਹਣੀ ਸਾਫ ਝੋਟੀ ਆ ਤੇ ਵਧੀਆ ਕੁਆਲਿਟੀ। ਕਿੱਥੇ ਬੱਚਾ ਇਹਦਾ?
ਆਹ ਕੱਟੇ ਨਾ ਨਦੀ ਆ ਜੁਗਨੂ ਬੱਚਾ
ਆਹ ਜਿਹੜਾ ਇਹਨਾਂ ਮਿਲਦੀ ਆ ਜਗਨੂਨ।
ਆਹ ਆ ਜੁਗਨੂ।
ਜਗਨੂਨ ਵੇਖੋ ਜੀ, ਸੰਗਲ 200 ਦਾ ਫ੍ਰੀ ਨਾਲ।
ਹਾਂਜੀ,
ਠੀਕ।
ਠੀਕ ਹੈ,
ਮਾਲੀ ਬੰਦਾ ਸੰਗਲ
ਮਾਲੀ ਪਤਾ। ਠੀਕ ਹੈ, ਇਹਨਾਂ ਮਿਲਦੀ।
ਵੇਖਦਾ ਨੇ ਨੇ ਬਿਲਕੁਲ ਵੀਰ ਭਾਅ ਨਾਲ ਝੋਟੀ ਦੇ ਦੇਣੀ ਆ।
ਮਾੜਾ ਜਿਹਾ ਵੀਰ ਜੀ ਮੂੰਹ ਵਾਲਾ ਉਸੇ ਵੇਲੇ ਪਸੰਦ
ਤੇ ਥਾਂ ਥੋਣ ਵੇਖੋ ਜੀ, ਕਰੋ ਚੈੱਕ।
ਮੁੱਲ ਮਹੀਂ ਦਾ ਝੋਟੀ ਦਾ ਕਰਨਾ ਬਿਲਕੁਲ ਜਾਇਜ਼ ਆ।
ਥਾਣ ਬਹੁਤ ਸਫਾਈਆਂ ਵਾਲਾ ਲੱਗਾ, ਚਵਾਈ ਕਹਿੰਦੇ ਇੰਨੀ ਕੁ ਪੋਲੀ, ਦੁੱਧ ਹੀ ਵਗੀ ਜਾਂਦੇ ਆ।
ਹਾਂ ਬੜੀ ਤੇ ਠੰਡੀ ਬੜੀ ਵੀਰ ਝੋਟੀ,
ਪੋਲੀ ਬੜੀ ਵੀਰ ਜੀ, ਚੋਣ ਬੜੀ
ਠੀਕ ਹੈ ਵੀਰ ਜੀ, ਕੀ ਮੁੱਲ ਬਾਈ ਜੀ ਰੱਖਿਆ ਇਹਦਾ?
ਇਹ ਮੂੰਹ ਚੁੱਕਦੀ ਵੀ, ਮੂੰਹ ਚੁੱਕਦੀ ਪੂਰੀ ਠੰਡੀ
ਨਿਗਾਹ ਮੁੱਲ ਕਰਿਓ। ਝੋਟੀ ਗਾਂ ਤਿਆਰ ਕਰਨ ਵਾਲੇ ਵੀਰ ਖੜੇ ਵੀ ਯਾਰ।
ਜਾਇਜ਼ ਬਿਲਕੁਲ। ਸਾਹਮਣ ਵਾਲਾ ਵੀਰ ਝੋਟੀ ਖੜੇ, ਮੁੱਲ 65, 60 ਚੋਂ ਵੀ ਦੋ ਛੱਡ ਦਾਂਗੇ, 58,000
60 ਦੇ ਦੋ, 58 ਦੀ।
55 ਹੀ ਦਾਂਗੇ ਵੀਰ ਜੀ।
ਐਂਡ
ਲਓ ਜੀ, 55,000 ਦੀ ਮੈਂ।
ਐਂਡ ਛੋੜ ਛੱਪਾ ਕਰਕੇ ਦਿੱਤਾ ਇਹ ਪਰ
ਦੇਖੋ ਜੀ, 7-8 ਹਜ਼ਾਰ ਦਾ ਕੱਟਾ ਹੀ ਆ ਮਗਰ, 50 ਹੀ ਹੋ ਗਈ ਗੱਲੀ।
ਆ 50 ਹੀ ਹੋ ਗਈ।
55,000 ਦੀ ਝੋਟੀ ਪਰ ਨਹੀਂ ਲੱਭਦੀ ਵੀਰ ਏਡੀ ਜ਼ਿਆਦਾ ਚੰਗੀ ਹਨਾ।
ਠੀਕ ਹੈ ਜੀ, ਓਕੇ ਵੀਰ ਜੀ, ਓਕੇ।
ਗਾੜੀ ਵੀਰ ਆਹ ਝੋਟੀ ਹੈਗੀ ਆ, 5.5 ਮਹੀਨਿਆਂ ਦੀ ਚੈੱਕ ਪਾਸ ਆ ਤੇ 6 ਕਿਲੋ ਦੁੱਧ ਆ, 6 ਕਿਲੋ ਦੁੱਧ ਆ, ਕੋਈ 5 ਕਰਕੇ ਲੈ ਵੀਰ।
ਲਓ ਜੀ, ਹਾਂਜੀ, 6।
ਜਿਹੜੀ 5-6 ਮਹੀਨੇ ਲਾਗੇ ਮਹੀਂ ਲੱਗੀ ਹੁੰਦੀ ਆ, ਦੁੱਧ ਆਪਣੀ ਸੇਵਾ ਦਾ ਉਹਦਾ, ਜਿਹੜੀ ਗੱਲ ਆ 5 ਕਰਕੇ ਲੈ, ਪਰ ਗਾਂ ਝੋਟੀ ਜਿਹੜੀ ਵੀਰ ਭਰਾ ਸਾਂਭ ਦੂਗਾ ਨਾ,
ਹਾਂ ਚਲੋ ਪੰਜ ਕਰਕੇ ਲੈ ਜੇ ਤੇ ਪਰ ਗਾਂ ਵੇਖੋ, ਤੇ ਗਾਂ ਝੋਟੀ ਜਿਹਨੂੰ ਕਹਿੰਦੇ ਨਾ ਜੈਡ ਬਲੈਕ, ਉਹ ਝੋਟੀ ਏ।
ਇੱਕ ਰੰਗ ਕਾਲੀ ਪੂਛ ਤੱਕ ਤੇ ਉਧਰ ਦੀ ਝੋਟੀ ਵੀਰ ਜਿਹੜੀ ਗੱਲ ਆ ਵੱਡੀ ਝੋਟੀ।
ਤੇ ਸਿੰਗੀ ਸੁੰਗੀ ਸਿੰਗੀ ਲੱਗੀ, ਬਹੁਤ ਸੋਹਣੀ ਝੋਟੀ ਸਫਾਈ ਵਾਲੀ।
ਝੋਟੀ ਵੀਰ ਘਰੋਂ ਵੇਚੀ ਏ ਆਪਣੇ ਚੈਨਲ ਤੋਂ, ਤਾਜ਼ੀ ਝੋਟੀ ਘੱਲੀ ਵੀਰਾਂ ਨੂੰ, ਚੰਗਾ ਦੁੱਧ ਭਰ ਕੇ ਆਈ ਏ।
ਠੀਕ ਹੈ।
ਪਹਿਲੇ ਸੂਏ ਸੀ, ਗਾਂ ਦੂਜੇ ਦੀ ਗੱਭਣ ਏ।
ਵੇਖੋ ਜੀ, ਬਹੁਤ ਸਾਫ਼ ਝੋਟੀ ਆ, ਵਧੀਆ ਕੁਆਲਿਟੀ ਦੀ, ਪੂਛ ਲੰਬੇ ਦੀ ਵੇਖੋ ਤੇ ਵਧੀਆ ਕੁਆਲਿਟੀ, ਜੈਡ ਬਲੈਕ।
ਲੱਗਣ ਦੀ ਜਿਹੜੀ ਗੱਲ।
ਠੀਕ ਹੈ ਜੀ।
ਤੇ ਮੁੱਲ ਵੀਰ ਬਿਲਕੁਲ ਜਾਇਜ਼।
ਹਾਂਜੀ ਵੀਰ ਜੀ।
ਮੁੱਲ ਕਰਨ ਨੂੰ ਝੋਟੀ ਦਾ ਕਰਾਂ ਭਾਵੇਂ 85 ਤੇ 80 ਚੋਂ ਵੀ ਦੋ ਛੱਡ ਦਾਂਗੇ, 78,000 ਦੀ।
ਕਿੰਨਾ ਬਾਈ ਜੀ?
80 ਚੋਂ ਵੀ ਦੋ ਛੱਡ ਦਾਂਗੇ।
80 ਚੋਂ ਦੋ?
78,000।
78, 78 ਦੀ।
78 ਦੀ।
ਠੀਕ ਹੈ।
ਹੋ ਜੂ ਮਾਣ ਵੀਰ।
ਹੋਰ?
ਕਰ ਦਾਂਗੇ ਵੀਰ ਜੀ, ਮੌਕੇ ਤੇ ਕਰ ਦਾਂਗੇ, ਖੁੱਲ੍ਹਾ ਕਰ ਦਾਂਗੇ।
75 ਦੀ ਐਂਡ।
75 the and. ਲਓ ਜੀ, 75,000 ਦੀ ਤੋਕੜ ਗੱਭਣ ਝੋਟੀ। ਨਹੀਂ ਮਿਲਦੀਆਂ ਝੋਟੀਆਂ। ਵੇਖੋ ਜੀ, ਕਿੰਨੀ ਸੋਹਣੀ ਖੂਬੀ ਲੱਗੀ ਹੈ, ਸਿੰਗੀ ਸੁੰਗੀ ਬਹੁਤ ਪਿਆਰੀ ਆ ਤੇ ਵਧੀਆ ਕੁਆਲਿਟੀ ਝੋਟੀ ਹੈ। ਠੀਕ ਹੈ ਵੀਰ ਜੀ।
ਝੋਟੀ ਸਾਫ਼ ਹੈ।
ਓਕੇ ਬਾਈ ਜੀ, ਬਹੁਤ ਸੋਹਣਾ ਬਾਈ ਦਾ ਰੇਟ ਆ ਤੇ ਵਧੀਆ।
ਤੇ ਵੀਰ ਪਹੁੰਚ ਜੂਗਾ।
ਠੀਕ ਹੈ, ਵੇਖ ਲਓ ਕੁਆਲਿਟੀ ਦੀ ਝੋਟੀ ਆ ਤੇ ਸਾਫ਼ ਤੇ ਸੁਥਰੀ ਝੋਟੀ ਜਿਹਨੂੰ ਕਹਿੰਦੇ।
ਝੋਟੀਆਂ ਵੀਰ ਵੱਡੀਆਂ ਵੀ ਆ ਜਾਣੀਆਂ ਆਪਣੇ ਕੋਲ।
ਠੀਕ ਹੈ ਜੀ।
ਤੇ ਬਸ ਮਾਲ ਡੱਕੇ ਚਾੜ੍ਹ ਦਿੰਦੇ ਫੇਰ।
ਠੀਕ ਆ।
ਹਾਂਜੀ, ਹਾਂਜੀ।
ਇੱਕ ਨੀਲੀ ਲਈ ਹੈ ਤੋਕੜ ਗੱਭਣ ਹੋਰ।
ਝੋਟੀਆਂ ਵੀ ਚੰਗੀਆਂ ਜ਼ਬਰ ਆਉਣਗੀਆਂ।
ਠੀਕ ਹੈ ਜੀ।
ਨੀਲੀ ਝੋਟੀ ਇੱਕ ਆਉਣ ਲੱਗੀ ਤੋਕੜ ਗੱਭਣ, ਹੋਰ ਵੀ ਮਈਆਂ। ਮਾਲ ਪੰਜ ਚਾਰ, ਪੰਜ ਚਾਰ ਨਗ ਵੀ ਰੋਜ਼ ਆਉਂਦੇ ਆ, ਪਰ ਵੱਡੀਆਂ ਝੋਟੀਆਂ ਆਉਣ ਲੱਗੀਆਂ ਹੁਣ।
ਹਾਂਜੀ।
ਘੰਟੇ ਕੁ ਤੱਕ ਉਤਰਨ ਲੱਗੀਆਂ।
ਚਲੋ ਬਾਈ, ਬੋਲ ਦਿਓ ਐਡਰੈਸ।
ਬਾਕੀ ਫ਼ੋਨ ਨੰਬਰ ਵੀਰ ਜੀ ਹੈਗਾ 8427407053, ਨਾਮ Mana ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਕਮੈਂਟ, ਸ਼ੇਅਰ ਵੱਧ ਤੋਂ ਵੱਧ।
ਕਮੈਂਟ ਨਿੱਕੇ ਨਿੱਕੇ ਸੁੱਟਿਆ ਕਰੋ ਵਧੀਆ ਜੇ। ਤੇ ਦੂਜਾ ਪਿੰਡ ਭੋਮਾ ਮਜੀਠੇ ਵਾਲਾ।
ਮਜੀਠੇ ਵਾਲਾ ਪਿੰਡ ਆ ਭੋਮਾ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।